ਤਕਰੀਬਨ ਪੰਦਰਾਂ ਹਜ਼ਾਰ ਟਨ ਦੇ ਆਸ-ਪਾਸ ਪਰਾਲੀ ਸੀ, ਜਿਹ 'ਚੋਂ ਸੱਤ ਹਜ਼ਾਰ ਟਨ ਦੇ ਆਸ-ਪਾਸ ਨੂੰ ਅੱਗ ਲੱਗੀ। ਐਸਟੀਮੇਟ ਹੈ ਜੀ ਤਕਰੀਬਨ ਤੁਸੀਂ ਢਾਈ ਤੋਂ ਤਿੰਨ ਕਰੋੜ ਦੇ ਆਸ-ਪਾਸ ਦਾ। ਹਾਂਜੀ, ਮੈਂ ਸੁਨੇਂਦਰ ਸ਼ਰਮਾ। ਸਾਡੀ ਇੱਥੇ ਪਰਾਲੀ ਪਈ ਹੈ ਪਾਇਲ ਦੇ ਵਿੱਚ ਜੀ, ਤੇ ਤਕਰੀਬਨ ਪੰਦਰਾਂ ਹਜ਼ਾਰ ਟਨ ਦੇ ਆਸ-ਪਾਸ ਪਰਾਲੀ ਸੀ, ਜਿਹ 'ਚੋਂ ਸੱਤ ਹਜ਼ਾਰ ਟਨ ਦੇ ਆਸ-ਪਾਸ ਨੂੰ ਅੱਗ ਲੱਗੀ।
ਹਾਂ। ਹਾਂਜੀ, ਕਿੱਦਾਂ ਲੱਗੀ ਹੈ ਜੀ ਅੱਗ ਇਹ?
ਇਹ ਹਲੇ ਦੇ ਕਾਰਨ ਪਤਾ ਨਹੀਂ ਲੱਗਿਆ ਜੀ।
ਹਾਂਜੀ ਜੀ, ਹੁਣ ਮਤਲਬ ਜਿਹੜੇ ਹੁਣ ਅ ਕਿੰਨੀਆਂ ਕੁ ਗੱਡੀਆਂ ਲੱਗੀਆਂ ਹੋਈਆਂ ਨੇ ਇੱਥੇ ਅੱਗ ਬੁਝਾਉਣ ਵਾਲੀਆਂ?
ਤਕਰੀਬਨ ਤਕਰੀਬਨ ਤੁਸੀਂ ਇਹ ਮੰਨ ਕੇ ਚਲੋ ਰਾਤ ਦੀਆਂ ਸੱਤਰ ਤੋਂ ਅੱਸੀ ਟਰਾਲੀ ਗੱਡੀਆਂ ਲੱਗ ਚੁੱਕੀਆਂ ਨੇ।
ਸੱਤਰ ਤੋਂ ਅੱਸੀ ਜਿਹੜੇ ਮਤਲਬ ਪਾਣੀ ਦੀਆਂ ਫਾਇਰ ਵਗੈਰਾ ਠੀਕ।
ਫਾਇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸੱਤਰ ਅੱਸੀ, ਜਿਹਦੇ ਵਿੱਚ ਲੁਧਿਆਣਾ, ਖੰਨਾ, ਦੋਰਾਹਾ, ਸਰਹੰਦ, ਰਾ- rajpura ਤੋਂ ਗੱਡੀਆਂ ਆਈਆਂ ਨੇ।
ਠੀਕ ਹੈ।
ਇਹਨਾਂ ਦੇ ਇੰਚਾਰਜ ਸੀਗੇ ਜਗਜੀਤ ਸਿੰਘ ਜੀ ਰਾਤ ਦੀ ਡਿਊਟੀ 'ਚ, ਤੇ ਹੁਣ ਦੀ ਡਿਊਟੀ 'ਚ ਦਮਨ ਸਿੰਘ ਜੀ ਨੇ, ਜਿਹੜੇ ਇਸ ਤੇ ਲੱਗੇ ਹੋਏ ਨੇ।
ਠੀਕ ਹੈ। ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜੇ ਮਾਲੀ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਹੋ ਗਿਆ?
ਐਸਟੀਮੇਟ ਹੈ ਜੀ ਤਕਰੀਬਨ ਤੁਸੀਂ ਢਾਈ ਤੋਂ ਤਿੰਨ ਕਰੋੜ ਦੇ ਆਸ-ਪਾਸ ਦਾ ਮਟੀਰੀਅਲ ਮੱਚ, ਢਾਈ ਤੋਂ ਤਿੰਨ ਕਰੋੜ ਰੁਪਏ ਦਾ ਮਟੀਰੀਅਲ ਮੱਚ ਚੁੱਕਿਆ।
ਹਾਂਜੀ, ਢਾਈ ਤੋਂ ਤਿੰਨ ਕਰੋੜ ਰੁਪਏ ਦਾ।
ਹਾਂਜੀ।
ਤੇ ਕੋਈ ਜਿਹੜੀਆਂ ਨਾਲ ਕਣਕਾਂ ਨੇ, ਉਹਨਾਂ ਨੂੰ ਕੋਈ ਨੁਕਸਾਨ ਤਾਂ ਨਹੀਂ?
ਨਹੀਂ, ਉਹ ਅਸੀਂ ਪਹਿਲਾਂ ਉਹਨਾਂ ਨੂੰ ਵੀ ਸੇਫ ਕੀਤਾ ਜੀ।
ਹਾਂਜੀ ਹਾਂਜੀ
ਉੱਥੋਂ ਸਾਰੀਆਂ ਤਕਰੀਬਨ ਚਾਰ ਕਿੱਲਿਆਂ ਤੱਕ ਅਸੀਂ ਉਹਦੀ ਵਹਾਈ ਕਰਵਾਤੀ ਚਾਰੇ ਪਾਸਿਓਂ, ਤੇ ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਇਹਦੇ ਤੇ ਗੱਡੀਆਂ ਇੱਧਰ ਲਾਈਆਂ।
ਆਪਾਂ ਸ਼ਰਮਾ ਜੀ।
ਹਾਂਜੀ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਕਿਸਮਤ ਨੇ ਜਿਹੜਾ ਕੁਛ ਕਰਨਾ ਹੁੰਦਾ ਕਰਤਾ, ਬਾਕੀ ਪਰਮਾਤਮਾ ਦੇ ਕਿਵੇਂ ਢੇਰ ਨੂੰ ਕਰੀ ਜਾਂਦਾ। ਬਾਕੀ ਇਸ ਤਾਂ ਆਪਦੇ ਤਾਂ ਛੱਡ, ਇਸ ਤਾਂ ਲੋਕਾਂ ਵਾਸਤੇ ਕਰ ਰਹੇ ਹਾਂ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ।
ਹੂੰ
ਇਸ ਤਾਂ ਇਹੀ ਪਰਮਾਤਮਾ ਨੂੰ ਕਿ ਆਪਦਾ ਰੰਗ ਦਿਖਾ ਕੇ ਮੀਂਹ ਪਾ, ਕੁਛ ਹੋਰ ਕਰ ਹੈਂ ਕਿ ਉੱਧਰੋਂ ਲੋਕਾਂ ਦਾ ਬਚਾਅ ਕਰੇ, ਕਿ ਕਣਕ ਬਚੇ।
ਹੂੰ ਹੂੰ।
ਆਪਦਾ ਤਾਂ ਜਿਹੜਾ ਹੋਣਾ ਸੀ ਹੋ ਗਿਆ, ਜਿੰਨੀ ਰੁਕਣੀ ਸੀ ਰੋਕ ਰੋਕ ਲਈ, ਬਸ ਬਸ ਲੋਕਾਂ ਦਾ ਨੁਕਸਾਨ ਨਾ ਹੋਵੇ, ਬਸ ਇਹੀ ਹੈ ਸਾਡੇ ਲਈ।